ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂਗੇ ਗੁਰਦੁਆਰਾ ਯਾਦਗਾਰ ਸ਼ਹੀਦਾਂ ਦੇ ਪਿੰਡ ਲੌਂਗੋਵਾਲ ਦੇ ਵਿੱਚ, ਦੁਲਟ ਪੱਤੀ ਦੇ ਵਿੱਚ, ਤੇ ਇੱਥੇ ਇੱਕ ਲੱਕੀ ਡਰਾ ਕਹਿ ਸਕਦੇ ਆਪਾਂ, ਉਹ ਕ- ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਗਿਆ ਹੈਗਾ ਤੇ ਇੱਕ ਦਾਨ ਪਾਤਰ ਦੇ ਨਾਂ ਤੇ ਆ। ਲੱਕੀ ਡਰਾ ਤਾਂ ਆਪਾਂ ਉੱਦਾਂ ਕਹਿੰਦੇ ਆ ਵੀ ਦਾਨ ਪਾਤਰ ਦੇ ਨਾਂ ਤੇ ਰੱਖਿਆ ਗਿਆ ਹੈਗਾ, ਤੇ ਆਪਾਂ ਖੜੇ ਆਂਗੇ ਪਿੰਡ ਲੌਂਗੋਵਾਲ ਵਿੱਚ। ਤੇ ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਇਹ ਆਪਣਾ ਕੀ ਆਪਣਾ ਪ੍ਰਾਈਸ ਹੈ ਟਿਕਟ ਦਾ ਤੇ ਕੀ ਆਪਣਾ ਆਫਰ ਵਗੈਰਾ ਮਿਲ ਰਹੀ ਹੈ ਆਪਾਂ ਨੂੰ ਜੀ?
ਇਹ ਟਿਕਟ ਦਾ ਪ੍ਰਾਈਸ ਹੈ ਜੀ ਤਿੰਨ ਸੌ ਦੀ ਇੱਕ ਹੈ।
ਠੀਕ ਹੈ ਜੀ।
ਪੰਜ ਸੌ ਦੀਆਂ ਤਿੰਨ ਨੇ, ਦੋ ਮੇਨ ਇੱਕ ਮਿੰਨੀ।
ਠੀਕ ਹੈ ਜੀ।
ਹਜ਼ਾਰ ਦੀਆਂ ਅੱਠ ਨੇ, ਚਾਰ ਮੇਨ ਚਾਰ ਮਿੰਨੀ ਦੀਆਂ। ਦੋ ਹਜ਼ਾਰ ਦੀਆਂ ਵੀਹ ਨੇ, ਨੌਂ ਮੇਨ ਗਿਆਰਾਂ ਮਿੰਨੀ ਦੀਆਂ। ਪੰਜ ਹਜ਼ਾਰ ਦੀਆਂ ਇਕਵੰਜਾ ਨੇ, ਤੇਈ ਮੇਨ ਅਠਾਈ ਮਿੰਨੀ ਦੀਆਂ ਜੀ।
ਅੱਛਾ, ਇਹ ਮਿੰਨੀ ਵਾਲਾ ਮਤਲਬ ਕੀ ਕੰਮ ਹੈ ਜੀ, ਵੀ ਨਾਲ ਮਿੰਨੀ ਕਿਵੇਂ ਵੀ ਉਨੀ ਤਰੀਕ ਨੂੰ ਕੱਢਿਆ ਜਾਣਾ ਕਿ ਕੀ ਅੱਗੇ ਪਿੱਛੇ ਹੀ ਇਹ?
ਹਾਂਜੀ, ਮੇਨ ਡਰਾਅ ਜਿਹੜਾ ਜੀ ਉਹ ਸ਼ਾਮ ਨੂੰ ਪੰਜ ਵਜੇ ਕੱਢਿਆ ਜਾਣਾ ਹੈ, ਅਠਾਰਾਂ ਫਰਵਰੀ ਨੂੰ ਜੀ।
ਅਠਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ। ਠੀਕ ਹੈ ਜੀ।
ਇਹ ਮਿੰਨੀ ਡਰਾਅ ਜਿਹੜਾ ਉਹ ਘੰਟਾ ਪਹਿਲਾਂ ਨਿਕਲੂਗਾ ਜੀ।
ਠੀਕ ਹੈ। ਅੱਛਾ, ਘੰਟਾ ਪਹਿਲਾਂ ਨਾਲ ਮਿੰਨੀ ਆ। ਠੀਕ ਹੈ ਜੀ। ਇਹ ਮਿੰਨੀ ਦੀਆਂ
ਹਾਂਜੀ, ਨਾਲ ਮਿੰਨੀ ਮਿੰਨੀ ਡਰਾ ਦੇ ਵਿੱਚ ਸਕੂਟਰੀ ਦੇਣੀ ਹੈ ਜੀ, ਇਲੈਕਟ੍ਰੋਨਿਕ।
ਠੀਕ ਹੈ ਜੀ। ਇਹ ਜਿਹੜੇ ਮਿੰਨੀ ਦੇ ਟਿਕਟਾਂ ਨੇ, ਇਹਨਾਂ ਦੇ ਚਾਰजेस ਅੱਡ ਨੇ ਕਿ ਵਿੱਚ ਹੀ ਨੇ ਟਿਕਟਾਂ ਨਾਲ ਹੀ ਪੈਸਿਆਂ ਦੇ ਆ?
ਨਾ ਜੀ, ਇਹਨਾਂ ਦੇ ਨਾਲ ਹੀ ਨੇ ਵੀ ਉਹ ਫ੍ਰੀ ਚ ਦਿੱਤੀਆਂ ਜਾਣਗੀਆਂ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਇਹ ਆਪਸ਼ਨ ਇਹੀ ਹੈ ਜੀ, ਜਿਵੇਂ ਪੰਜ ਸੌ ਦੀਆਂ ਤਿੰਨ ਨੇ, ਦੋ ਮੇਨ ਨੇ ਇੱਕ ਮਿੰਨੀ ਹੈ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਇਹ ਨਾਲ ਵੀ ਤੁਸੀਂ ਦੇਖ ਸਕਦੇ ਹੋ ਵੀ ਨਾਲ ਆਪਾਂ ਨੂੰ ਮਿਨੀ ਡਰਾ ਦੀਆਂ ਫ੍ਰੀ ਟਿਕਟਾਂ ਵੀ ਮਿਲ ਰਹੀਆਂ ਨੇ, ਤੇ ਤੁਸੀਂ ਇੱਥੇ ਦੇਖ ਸਕਦੇ ਹੋ ਆਪਣਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਮਿਲੂਗਾ।
ਹਾਂਜੀ,
ਇਹ ਸਿਰਫ ਆਪਣੇ ਲਈ ਡੈਮੋ ਲਈ ਲਾਏ ਹੋਏ ਨੇਗੇ।
ਇਹ ਸਾਰਾ ਡੈਮੋ ਹੈ ਜੀ।
ਥਾਰ ਮਿਲੂਗੀ ਫੋਰ ਬਾਈ ਟੂ, ਬ੍ਰਾਂਡ ਨਿਊ ਮਿਲੂਗੀ ਸ਼ੋਰੂਮ ਚੋਂ ਜਮਾ, ਫੋਰ ਬਾਈ ਫੋਰ ਅੱਠ ਸੌ ਪਚਵੰਜਾ ਤੇ ਫੋਰ ਬਾਈ ਟੂ ਥਾਰ। ਤੇ ਆਪਣਾ ਅੱਗਾ ਬੁਲਟ ਵੀ ਨਵਾਂ ਦਿੱਤਾ ਜੀ।
ਹਾਂਜੀ ਹਾਂਜੀ, ਦੂਸਰੇ ਨਾਮ 'ਚ ਬੁਲਟ ਮੋਟਰਸਾਈਕਲ ਹੈ ਜੀ।
ਠੀਕ ਹੈ ਜੀ। ਦੂਸਰੇ ਨਾਮ ਚ ਅੱਛਾ ਇਹ ਹੈ ਜੀ।
ਹਾਂਜੀ, ਕਾਲਾ ਘੋੜਾ।
ਪਹਿਲੇ ਨਾਮ ਚ ਆਪਾਂ ਨੂੰ ਆਪਸ਼ਨ ਆਈ, ਜੇ ਕਿਸੇ ਫਾਰਮਰ ਵੀਰ ਨੇ ਟਰੈਕਟਰ ਲੈਣਾਗਾ ਤਾਂ ਟਰੈਕਟਰ ਲੈ ਸਕਦਾ, ਜੇ ਕਿਸੇ ਨੇ ਗੱਡੀ ਲੈਣੀ ਆ ਤਾਂ ਗੱਡੀ ਲੈ ਸਕਦੇ ਆ, ਜੇ ਪਲੱਸ ਕੈਸ਼ ਵੀ ਦੇ ਸਕਦੇ ਆਪਾਂ।
ਹਾਂਜੀ, ਕੈਸ਼ ਦੀ ਵੀ ਆਪਸ਼ਨ ਹੈਗੀ ਹੈ।
ਅੱਛਾ, ਟੈਕਸ ਕੱਟ ਕੇ ਵੀ ਕੈਸ਼ ਮਿਲ ਜੂਗਾ ਆਪਾਂ ਨੂੰ।
ਹਾਂਜੀ ਹਾਂਜੀ,
ਠੀਕ ਆ, ਸ਼ੋਰੂਮ ਪ੍ਰਾਈਸ ਦੇ ਹਿਸਾਬ ਨਾਲ ਆਪਾਂ ਨੂੰ ਟੈਕਸ ਕੱਟ ਕੇ ਕੈਸ਼ ਵੀ ਮਿਲ ਜੂਗਾ। ਤੇ ਆਪਣੇ ਟੋਟਲ ਇਨਾਮ ਕਿੰਨੇ ਨੇ ਜੀ ਸਾਰੇ?
ਟੋਟਲ ਜੀ ਮੇਨ ਦੇ ਵਿੱਚ ਦੋ ਸੌ ਇਕਾਨਵੇਂ ਨੇ, ਕੁੱਲ ਮਿੰਨੀ ਮਿਲਾ ਕੇ ਤਾਂ ਤਿੰਨ ਸੌ ਦੇ ਲਵੀ ਹੈ ਜੀ।
ਠੀਕ ਹੈ ਜੀ। ਅੱਛਾ, ਤਿੰਨ ਸੌ ਇਨਾਮ ਕੱਢਿਆ ਜਾਣਾਗਾ ਜੀ। ਤੁਸੀਂ ਸੋਚੋ ਵੀ ਤਿੰਨ ਸੌ ਇਨਾਮ ਤੇ ਤਿੰਨ ਸੌ ਰੁਪਏ ਦੀ ਪਰਚੀ ਸਟਾਰਟਿੰਗ ਆ। ਪੁੰਨ ਨਾਲੇ ਫਲੀਆਂ ਵਾਲਾ ਕੰਮ ਹੀ ਆ ਵੀ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈਗੀ ਤੇ
ਪੁਰਾਣਾ ਦਰਬਾਰ ਸਾਹਿਬ ਨੀਵਾਂ ਹੋਣ ਕਾਰਨ ਜੀ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ, ਇਹ ਵਧੀਆ ਕੰਮ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋਗੇ ਅਠਾਰਾਂ ਤਰੀਕ ਤੋਂ ਬਾਅਦ ਚੋਂ ਇਹ ਸਾਰਾ ਦਰਬਾਰ ਸਾਹਿਬ ਦਾ ਕੰਮ ਦੁਬਾਰਾ ਚੱਲ ਪੈਣਾਗਾ, ਤੇ ਜਿਹੜੇ ਬਚਦੇ ਪੈਸੇ ਹੋਣਗੇ ਜੀ ਉਹਦਾ ਆਪਾਂ ਨੇ ਕਿਵੇਂ?
ਉਹ ਇਸੇ ਦਰਬਾਰ ਸਾਹਿਬ ਦੀ ਛੱਤ ਤੇ ਲਾਈ ਜਾਏਗੀ।
ਅੱਛਾ, ਠੀਕ ਆ, ਠੀਕ ਆ, ਵੀ ਇਦੋਂ ਬਾਅਦ ਚੋਂ ਅਠਾਰਾਂ ਤੋਂ ਬਾਅਦ ਚੋਂ ਆਪਾਂ ਕੰਮ ਸ਼ੁਰੂ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ, ਇੱਕ ਕਮੇਟੀ ਦੀ ਵਿਸ਼ੇਸ਼ਤਾ ਹੈ ਜੀ, ਅਸੀਂ ਕਮੇਟੀ ਦੇ ਇਕੱਤੀ ਮੈਂਬਰ ਹਾਂ।
ਠੀਕ ਹੈ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਇਕੱਤੀ ਦੇ ਇਕੱਤੀ ਦੇ ਵਿੱਚੋਂ ਕਿਸੇ ਨੇ ਵੀ ਪਰਿਵਾਰ ਦੇ ਜੀ ਨੇ ਟੋਕਨ ਨਹੀਂ ਪਾਇਆ, ਬਾਈ ਚਾਂਸ ਨਿਕਲਿਆ ਵੀ ਕਿਉਂ ਉਹ ਅਗਲਾ ਤਲਵਾਰ ਆਪਣੇ ਤੇ ਲਮਕ ਜੂ, ਅਗਲਾ ਕਹਿੰਦਾ ਪਤਾ ਨਹੀਂ ਆਪ ਨੂੰ ਕੱਢ ਲਿਆ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ
ਇਹ ਦੇਖੋ ਜੀ, ਤੁਸੀਂ ਗੱਲ ਨੋਟ ਕਰ ਸਕਦੇ ਹੋ ਵੀ ਇਕੱਤੀ ਦੇ ਇਕੱਤੀ ਮੈਂਬਰਾਂ ਨੇ ਆਪਦੇ ਕਿਸੇ ਪਰਿਵਾਰ ਦੇ ਮੈਂਬਰ ਦਾ ਜਾਂ ਕਿਸੇ ਆਪਦਾ ਜਾਂ ਕਿਸੇ ਦਾ ਵੀ ਟੱਚ ਤੋਂ ਵਿੱਚੋਂ ਕਹਿ ਸਕਦੇ ਆਪਾਂ ਕਿਸੇ ਦਾ ਵੀ ਟੋਕਨ ਨਹੀਂ ਪਾਇਆ, ਵੀ ਜੇ ਬਾਈ ਚਾਂਸ ਕੱਲ ਨੂੰ ਕਿਸੇ ਨੂੰ ਨਿਕਲ ਆਉਂਦਾ ਤਾਂ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ ਤੇ ਉਂਗਲ ਵੀ ਉੱਠ ਖੜਦੀ ਹੈਗੀ ਵੀ ਤੁਸੀਂ ਆਪਦੇ ਲਈ ਕੱਢ ਲਿਆ।
ਹਾਂਜੀ ਹਾਂਜੀ, ਅਗਲਾ ਕਹਿੰਦਾ ਪਤਾ ਨਹੀਂ ਆਪ ਨੂੰ ਕੱਢ ਲਿਆ।
ਹਾਂਜੀ ਹਾਂਜੀ ਹਾਂਜੀ। ਇਹ ਬਹੁਤ ਵਧੀਆ ਕੰਮ ਲੱਗਿਆ ਜੀ ਤੁਹਾਡਾ।
ਤੇ ਇਹ ਆਪਣੀ ਲੋਕੇਸ਼ਨ ਕਿੱਥੇ ਜੀ, ਕਿੱਥੇ ਕੱਢਿਆ ਜਾਣਾ ਗਾ?
ਲੋਕੇਸ਼ਨ ਹੈ ਜੀ ਗੁਰਦੁਆਰਾ ਯਾਦਗਾਰ ਸ਼ਹੀਦਾਂ, ਪੱਤੀ ਦੁਲਟ, ਨੇੜੇ ਪਟਵਾਰਖਾਨਾ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ। ਤੇ ਆਪਣਾ ਤੁਸੀਂ Google Pay number ਦੇਖ ਸਕਦੇ ਹੋ ਵੀ ਚੁਰਾਨਵੇਂ ਸੱਤ ਸੌ ਅੱਸੀ ਛੱਬੀ ਨੌਂ ਸੌ ਪੰਦਰਾਂ। ਤੁਸੀਂ ਇਹ ਤੇ Google Pay ਤੇ ਆਪਾਂ ਨੂੰ ਪੈਸੇ ਸੈਂਡ ਕਰਕੇ ਤੇ ਆਪਾਂ ਨੂੰ ਸਕਰੀਨਸ਼ਾਟ WhatsApp ਕਰ ਦਿਓ, ਤੁਹਾਨੂੰ ਨਾਲ ਦੀ ਨਾਲ ਟੋਕਨ ਦਿੱਤਾ ਜਾਊਗਾ। ਤੇ ਆਫਰਾਂ ਤੁਸੀਂ ਲਾਹਾ ਉਠਾ ਸਕਦੇ ਹੋ, ਮਿੰਨੀ ਦੀਆਂ ਵੀ ਨਾਲ ਨੇ ਤੇ ਮੇਨ ਦੀਆਂ ਵੀ ਦੇਖ ਸਕਦੇ ਹੋ।
ਤਿੰਨ ਸੌ ਦੀ ਇੱਕ ਹੈ ਜੀ, ਪੰਜ ਸੌ ਦੀਆਂ ਤਿੰਨ, ਹਜ਼ਾਰ ਦੀਆਂ ਅੱਠ, ਦੋ ਹਜ਼ਾਰ ਦੀਆਂ ਵੀਹ, ਪੰਜ ਹਜ਼ਾਰ ਦੀਆਂ ਇਕਵੰਜਾ ਨੇ ਜੀ।
ਠੀਕ ਹੈ ਜੀ। ਤੁਸੀਂ ਦੇਖੋ ਪੰਜ ਹਜ਼ਾਰ ਦੇ ਇਕਵੰਜਾ ਕੂਪਨ ਮਿਲ ਰਹੇ ਨੇ ਜੀ ਆਪਾਂ ਨੂੰ ਮਿੰਨੀ ਦੇ ਨਾਲ ਤੇ ਨਾਲ ਮੇਨ ਦੇ ਮਿਲ ਰਹੇ ਨੇ। ਠੀਕ ਹੈ ਜੀ।